ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਨਵੇਂ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਵੇਰ ਦੇ ਵੱਜ ਰਹੇ ਨੇ 7:30 ਤੇ ਬੱਚੇ ਹੋ ਗਏ ਰੈਡੀ। ਇੱਧਰ ਮੌਸਮ ਵੀ ਪੂਰਾ ਖਰਾਬ ਹੋ ਰਿਹਾ ਅੱਜ ਨਾ, ਮੀਂਹ ਦੀ ਸੰਭਾਵਨਾ ਮੈਨੂੰ ਲੱਗਦੀ ਹੈ ਸ਼ਾਇਦ, ਤੇ ਨਾ ਹੀ ਪਵੇ ਤਾਂ ਚੰਗੀ ਗੱਲ ਹੈ, ਕਿਉਂਕਿ ਸਾਡੇ ਜਿਹੜਾ ਲੈਂਟਰ ਦਾ ਕੰਮ ਹੈ ਤਕਰੀਬਨ ਤਕਰੀਬਨ ਲਵੇ ਲੱਗਿਆ ਪਿਆ। ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਹੈ ਵੀ ਇੱਕ ਦੋ ਦਿਨ ਵੇਟ ਕਰ ਲਾ ਹੋਰ। ਤੇ ਬੱਚੇ ਆਪਣੇ ਹੋ ਗਏ ਰੈਡੀ ਸਕੂਲ ਜਾਣ ਵਾਸਤੇ। ਤੇ ਪਰਨੀਤ ਪੀ ਰਿਹਾ ਚਾਹ, ਸੌਰੀ, ਦੁੱਧ ਪੀ ਰਿਹਾ, ਚਾਹ ਗਲਤ ਕਹਿਤਾ ਆਪਾਂ ਨੇ। ਤੇ ਦਮੂ ਉੱਧਰ ਅੰਦਰ ਆਪਣੇ ਕਮਰੇ 'ਚ, ਤੇ ਆਪਣੀ ਵੀ ਆਪਾਂ ਚਾਹ ਬਣਾ ਲਈ। ਤੇ ਲਓ ਜੀ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੱਛੇ, ਜਿੱਥੇ ਆਪਣਾ ਘਰ ਬਣ ਰਿਹਾ, ਨਾਲੇ ਆਪਣਾ ਖੇਤ ਦਾ ਵਿਊ ਦਿਖਾਉਣਾ ਤੁਹਾਨੂੰ ਵੀ ਆਪਣੇ ਖੇਤ 'ਚ ਪਾਣੀ ਕਿੰਨਾ ਕੁ ਰਹਿ ਗਿਆ ਹੁਣ ਨਾ, ਤੇ ਰੱਬ ਫੇਰ ਚੜ੍ਹ ਕੇ ਆ ਗਿਆ ਦੁਬਾਰਾ। ਇੱਧਰ ਸਾਡੀ ਮਾਤਾ ਸ਼੍ਰੀ ਬੈਠੇ ਨੇ, ਹੈਂ, ਬਾਹਰ ਦਾ ਵਿਊ ਦੇਖ ਰਹੇ ਨੇ, ਹੈਂ।
ਸਬਜ਼ੀ ਪੁੱਛਦਾ ਸੀ, ਲੈਣੀ ਐ ਨਾ ਲਈ।
ਕੌਣ ਕਹਿੰਦਾ ਸੀਗਾ?
ਆਇਆ ਸੀ ਸਬਜ਼ੀ ਵਾਲਾ।
ਅੱਛਾ, ਫਿਰ ਲੈ ਲੈਂਦੇ ਤੁਸੀਂ।
ਨਹੀਂ, ਮੈਂ ਲਿਆਂਦੀ ਉਦਣ ਦੀ।
ਅੱਛਾ, ਅੱਜ ਨਹੀਂ ਲੈਣੀ? ਤੇ ਲਓ ਜੀ, ਤੁਹਾਨੂੰ ਪਿੱਛੇ ਦਾ ਵਿਊ ਦਿਖਾਉਣਾ ਮੈਂ ਜਾ ਕੇ, ਆਪਣਾ ਘਰ ਕਿੱਥੇ ਤੱਕ ਕੰਪਲੀਟ ਹੋ ਗਿਆ। ਤੇ ਬੁਟੀਕ ਦਾ ਵੀ ਆਪਾਂ ਤੁਹਾਨੂੰ ਚਾਨਣ ਪਾਵਾਂਗੇ, ਬੁਟੀਕ ਕਿੱਥੇ ਤੱਕ ਪਹੁੰਚਿਆ। ਤੇ ਲਓ ਜੀ, ਤਕਰੀਬਨ ਕੰਮ ਆਪਣਾ ਕੰਪਲੀਟ ਹੈ। ਸ਼ਾਇਦ ਅੱਜ ਢੁੱਲੇ ਪੈੜ ਆ ਜਾਣਗੇ ਤੇ ਆਪਾਂ ਲੈਂਟਰ ਪਾਉਣ ਦੀ ਤਿਆਰੀ ਕਰ ਲਾਂਗੇ। ਤੇ ਸਾਰੀਆਂ ਉੱਪਰ ਤੱਕ ਕੰਧਾਂ ਪਹੁੰਚ ਗਈਆਂ ਨੇ ਆਪਣੀਆਂ। ਠੀਕ ਹੈ ਜੀ, ਆਹ ਦੇਖੋ ਸਾਰਾ, ਬਸ ਆਹ ਜਿਹੜੀ ਚੀਜ਼ ਹੈ ਨਾ, ਇਹ ਰਹਿ ਗਈ ਆਪਣੀ ਇੱਕ ਸਾਈਡ ਤੋਂ, ਬਾਕੀ ਟੋਟਲੀ ਸਾਰਾ ਕੰਪਲੀਟ ਹੈ ਕੰਮ। ਆਹ ਦੇਖੋ ਜੀ, ਸਾਰੀਆਂ ਕੰਧਾਂ ਹੋ ਗਈਆਂ ਉੱਪਰ ਤੱਕ, ਐਂਡ ਤੱਕ। ਦੇਖੋ ਜੀ, ਬਸ ਉਹ ਜਿਹੜੀ ਪਰਲੀ ਕੰਧ ਹੈ ਨਾ, ਉਹ ਰਹਿ ਗਈ ਹੈ। ਤੇ ਤੁਹਾਨੂੰ ਹੁਣ ਪਿੱਛੇ ਵਾਲਾ ਵਿਊ ਦਿਖਾਉਣਾ ਮੈਂ। ਲਓ ਜੀ, ਪਿੱਛੇ ਵਿਊ ਚੈੱਕ ਕਰੋ। ਮੀਂਹ ਕਿੰਨਾ ਆਇਆ ਸੀਗਾ ਤੇ ਹੁਣ ਵੀ ਪਰਮਾਤਮਾ ਰੱਬ ਤਿਆਰ ਹੈ ਮੀਂਹ ਪਾਉਣ ਵਾਸਤੇ। ਤੇ ਇੱਧਰ ਅੱਜ ਆਪਣੀ ਬਜਰੀ ਦਿਖਣ ਲੱਗ ਗਈ, ਦੇਖੋ। ਲਓ ਜੀ, ਇਹ ਸਾਰੀ ਪਾਣੀ ਦੇ ਵਿੱਚ ਚਲ ਗਈ ਸੀਗੀ ਤੇ ਹੁਣ ਦਿਖਣ ਲੱਗ ਗਈ ਥੋੜ੍ਹੀ ਥੋੜ੍ਹੀ। ਰੇਤਾ ਤੇ ਇੱਟਾਂ ਤੇ ਇੱਧਰ ਜਿਹੜੀ ਮੱਕੀ ਲਾਈ ਸੀ, ਉਹ ਵੀ ਮੈਨੂੰ ਲੱਗਦਾ ਹੁਣ ਰਹਿੰਦੀ ਨਹੀਂ, ਖਰਾਬ ਹੋ ਜਾਣੀ ਹੈ। ਤੇ ਰੱਬ ਫੇਰ ਚੜ੍ਹ ਕੇ ਆ ਰਿਹਾ।
ਹੈਂ ਕੁਲਿੰਦਰ, ਲੋਕ ਤਾਂ ਅੱਗੇ ਹੀ ਕਹਿੰਦੇ ਨੇ ਕਿ ਬਹੂਆਂ ਦੀ ਮੰਨਦੇ ਨੇ ਮੁੰਡੇ। ਲੋਕ ਕਹਿਣਗੇ ਬਹੂਆਂ ਖੜੀਆਂ ਨੇ ਕੋਲ ਤੇ ਮੁੰਡਾ ਝਾੜੂ ਲਾਉਂਦਾ ਹੈ।
ਦੁਕਾਨ ਹੈ ਤਾਂ ਰੋਜ਼ਗਾਰ ਹੈ।
ਹੈਂ?
ਹੈ ਜਿਹੜਾ ਮਰਜ਼ੀ ਝਾੜੂ।
ਲਾਉਣਾ ਬੰਦਾ ਬੰਦਾ ਵੀ ਲਾਉਂਦਾ ਰਿਹਾ ਕੰਮ।
ਹਾਂ, ਇਹਦਾ ਸਾਰੇ ਲਾਇਆ ਕਰਨਗੇ, ਕਦੀ ਅਵਤਾਰ ਭਾਈ ਨੂੰ ਵੀ ਲਾਇਆ ਕਰਾਂਗੇ।
ਅਵਤਾਰ ਭਾਜੀ ਨੂੰ ਚੇਤਾ ਰਹੇਗਾ ਤੇ ਝਾੜੂ ਲਾ ਜਾਣਾ। ਅਵਤਾਰ ਭਾਜੀ ਚੇਤਾ ਹੀ ਭੁੱਲ ਜਾਣਾ।
ਹਾਂ, ਇਹ ਤਾਂ ਹੈ। ਭਾਜੀ ਆਨੂੰ ਤਾਂ ਬੈਠਾ ਬੈਠਾ ਉੱਥੇ ਚੇਤਾ ਭੁੱਲ ਜੇ ਵੀ ਮੈਂ ਕਿਹੜੇ ਕੰਮ ਮੈਨੂੰ ਕਿਹਾ ਸੀ।
ਹਾਂ,
ਤੇ ਕੁਲਵਿੰਦਰ ਨੇ ਸਾਰਾ ਕੂੜਾ ਸੋਨੂ ਕੇ ਘਰੇ ਕਰਤਾ।
ਨਹੀਂ ਕਰਿਆ ਕਰਨਾ ਆਪਾਂ ਨੇ।
ਐਂ ਕਰਿਆ। ਹਾਂ, ਰੋਜ਼ ਛਿੱਤਰ ਵੀ ਖਾਇਆ ਕਰਾਂਗੇ ਆਪਾਂ ਦੋਨੇ ਜਣੇ ਫਿਰ।
ਲੜਾਈ ਵੀ ਕਰਿਆ ਕਰਨੀ।
ਉਰੇ ਖੜ ਕੇ ਫਿਰ ਲੜਾਈ ਕਰਨ ਲੱਗ ਜਾਇਆ ਕਰ ਦੋਨੇ ਨੇ।
ਗੁੱਥੋਂ ਗੁੱਥੀ ਹੋਇਆ ਕਰਾਂਗੇ, ਕੋਈ ਗੱਲ ਨਹੀਂ।
ਹਾਂ, ਕੀ ਹੋਇਆ ਕਰਾਂਗੇ?
ਗੁੱਥਮ ਗੁੱਥੀ ਨਾ।
ਉਹ ਤਾਂ ਜਿਹਦੇ ਚਾਰ ਭਾਂਡੇ ਹੋਣਗੇ ਉਹਦੇ ਹੀ ਖੜਕਣਗੇ, ਜਿਹਦਾ ਭਾਂਡਾ ਹੀ ਇੱਕ ਉਹ ਕਿਹਦੇ ਨਾਲ ਖੜਕੂਗਾ? ਹੈ ਕਿ ਨਹੀਂ ਪ੍ਰਧਾਨ?
ਸਹੀ ਗੱਲ ਹੈ, ਨਾਲੇ ਰੌਣਕਾਂ ਲੱਗੀ ਰਹਿੰਦੀਆਂ ਨੇ।
ਚਾਰ ਵੀ ਚਾਰ ਵੀ ਸਾਡੇ ਤਾਂ ਖਾਸੇ ਹੀ ਨੇ।
ਨਾਲੇ ਰੌਣਕ ਜੀ ਜਿਹਾ ਲੱਗਾ ਰਹਿੰਦਾ। ਨਾਲੇ ਪਤਾ ਕੀ ਹੈ, ਜੋ ਵੀ ਤੁਹਾਡੇ ਅੰਦਰ ਭੜਾਸ ਹੁੰਦੀ ਨਾ, ਉਹਨੂੰ ਕੱਢ ਲਿਆ ਕਰੋ, ਅੰਦਰ ਨਾ ਰੱਖਿਆ ਕਰੋ। ਵੀ ਆਪਾਂ ਕਹਿੰਦੇ ਛੱਡ ਪਰਾਂ, ਲੋਕ ਕੀ ਕਹਿਣਗੇ? ਲੋਕ ਤਾਂ ਉਹ ਵੀ ਕਿਹੜਾ ਕੁਝ ਕਹਿਣਗੇ ਨਹੀਂ ਹੈਗੇ, ਲੋਕ ਤਾਂ ਉਹ ਵੀ ਕਹੀ ਜਾਂਦੇ ਨੇ ਕਿ ਨਹੀਂ?
ਹਾਂ
ਔਰ ਲੋਕ ਉਹੀ ਅੰਦਾਜ਼ੇ ਲਾਈ ਜਾਣਗੇ, ਲੈ ਲੜਾਈ ਤਾਂ ਹੁੰਦੀ ਹੋਣੀ ਏ, ਇਹੋ ਜਿਹੀ ਕਿਹੜੀ ਗੱਲ ਲੜਾਈ ਨਾ ਹੋਵੇ, ਜਿੱਥੇ ਦੋ ਭਾਂਡੇ ਤਾਂ ਖੜਕਦੇ ਹੁੰਦੇ ਨੇ ਹਨਾ। ਇਹ ਚੰਗਾ ਵੀ ਭਾਂਡੇ ਐਂ ਵਧੀਆ ਖੜਕਾ ਕੇ ਐਂ ਵਧੀਆ ਸ਼ਾਂਤੀ ਨਾਲ ਫਿੱਟ ਟਕਾ ਕੇ ਰੱਖ ਦੋ।
ਹਾਂ,
ਕੁਲਵਿੰਦਰ ਤਾਂ ਵੇਖ ਰਹੀ ਹਾਂ।
ਸਲਾਹ ਚੱਲਣ ਦੀ। ਸੋਨੇ ਜੂੜਾ ਹੀ ਬੜਾ ਹਾਈ ਸਟਾਈਲ ਦਾ ਕੀਤਾ ਤੇ। ਹੈਲੋ ਗਾਇਸ, ਕਿੱਦਾਂ, ਠੀਕ ਹੋ?
ਗਾਈ ਦਾ ਡਾਊਨ ਜਿਹਾ ਗਾਈ।
ਗੁਰਪ੍ਰੀਤ ਪਾਰਟੀ।
ਪਾਰਟੀ ਹੈ, ਦਿੰਦਾ ਨਹੀਂ ਪਾਰਟੀ।
ਕਾਦੀ ਕੰਨ ਬਣਾਇਆ ਤਾਂ ਕਰਕੇ
ਆਈਫੋਨ ਲਿਆਉਣਾ ਹੀ ਇਹਨੇ, ਆਈਫੋਨ ਹੈ।
ਹੈ।
ਆਦਾ ਬੈਂਕ ਦਾ ਸਰਵਰ ਡਾਊਨ ਚੱਲ ਰਿਹਾ।
ਤੂੰ ਮੇਰੇ ਕੋਲ ਕੈਸ਼ ਲੈ ਜਾਂਦਾ, ਕਿੰਨਾ ਚਾਹੀਦਾ ਸੀ ਦੱਸ? ਮੇਰੇ ਕੋਲ ਕੈਸ਼ ਲੈ ਜਾਂਦਾ, ਕਿੰਨਾ ਚਾਹੀਦਾ ਸੀ?
ਦੇ ਦੋ 50,000।
ਲੈ ਜਾਂਦਾ, ਕੋਈ ਗੱਲ ਨਹੀਂ, ਫਿਰ ਕਿੱਡੀ ਗੱਲ, ਤੂੰ ਫੋਨ ਲਿਆਉਂਦਾ।
ਵੇ ਤੈਨੂੰ ਉਧਰ 2000 ਰੁਪਇਆ ਮਿਲ ਗਿਆ, ਵਿਚਾਰਾ ਕੈਸ਼ ਮੰਗਦਾ, ਕੈਸ਼ ਹੈ ਨਹੀਂ ਗੂਗਲ ਤੇ।
ਹੋਰ ਵਿਚਾਰੇ ਨੇ ਫੋਨ ਲਿਆਉਣਾ ਸੀ, ਕਹਿੰਦਾ ਪੈਸੇ ਨਹੀਂ ਹੈਗੇ।
ਇਹ ਥੀਮ ਵੇਖੀ ਜੇ ਤੂੰ ਆਹ ਜਿਹੜੀ ਬਲੈਕ ਤੇ ਵਾਈਟ ਦੀ, ਆਫ ਵਾਈਟ ਦੀ?
ਬਸ ਆਪ ਹੀ ਬਣ ਗਈ ਥੀਮ ਤੇ। ਸਵੇਰ ਸਵੇਰ ਦਾ ਟਾਈਮ ਹੈ ਜੀ। ਸਾਡਾ ਸਾਰਾ ਟੱਬਰ ਪਹਿਲਾਂ ਉੱਠ ਕੇ ਇੱਥੇ ਹੀ ਆਉਂਦਾ, ਜਿੰਨਾ ਚਿਰ ਇੱਥੇ ਨਾ ਆਵੇ ਓਨਾ ਚਿਰ ਜੀ ਨਹੀਂ ਲੱਗਦਾ ਹੈਗਾ। ਤੇ ਪ੍ਰਧਾਨ ਸਾਹਿਬ ਇਸ ਟਾਈਮ ਪੂਰੇ ਲਾਲੇ ਬਣੇ ਹੁੰਦੇ ਨੇ, ਝਾੜੂ ਝੂੜੂ ਲਾ ਕੇ ਫੇਰ ਕੋਈ ਕੰਮ ਕਰਦੇ ਨੇ ਹੋਰ।
ਮਿਸਤਰੀ ਆਉਣ ਤੋਂ ਪਹਿਲਾਂ।
ਹੈਂ?
ਹਾਰਡ ਵਰਕਿੰਗ ਕੰਮ ਕਹਿੰਦਾ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੋ ਰੱਬ ਵੀ ਅੱਜ ਕਹਿੰਦਾ ਮੈਂ ਕਾੜਾ ਲਾਉਣਾ ਚੰਗਾ।
ਮੇਰੀ ਤਾਂ ਕੁਲਵਿੰਦਰ ਦੀ ਹੈਵੀ ਡਿਊਟੀ ਲੱਗੀ, ਮੈਂ ਅੰਦਰ ਝਾੜੂ ਲਾ ਕੇ ਆਈ, ਕੁਲਵਿੰਦਰ ਬਾਹਰ ਝਾੜੂ ਲਾ।
ਹੋਰ
ਚਾਹ ਕੁਲਵਿੰਦਰ ਨੇ ਤੁਹਾਡੀ ਬਣਾ ਕੇ ਆਟੋ ਚ ਪਾਤੀ, ਮੈਂ ਇੱਕ ਹੋਰ ਪਤੀਲਾ ਬਣਾ ਕੇ ਭਰਤਾ। ਮੈਂ ਕਿਹਾ ਕੁਲਵਿੰਦਰ ਚਾਹ ਕਰਦੀ, ਕਹਿੰਦਾ ਮੈਂ ਤਾਂ ਬਣਾਤੀ। ਕਹਿੰਦਾ ਕਰੋ, ਦੋ ਤਿੰਨ ਵਾਰੀ ਕਰੋ ਫੋਨ। ਆਹ ਟਰੱਕ ਕਿਹੜੀ ਸਦੀ ਦਾ ਫਿਰਦਾ?
ਇਹ ਫਿਲਮਾਂ ਵਾਲਾ ਟਰੱਕ ਇਹ।
ਇਹ ਤੇ ਟਰੱਕ ਵਾਲਾ ਮੈਨੂੰ ਜੁੰਡੀ ਕੀਤੀ ਹੈ।
ਅੱਛਾ, ਇਹ ਫਿਲਮਾਂ ਵਾਲਾ ਟਰੱਕ ਇਹ।
ਪਿੱਛੇ ਜੁੰਡੀ ਕਰ
ਪ੍ਰਧਾਨ, ਉਰੇ ਨਾ ਜਿੰਦਰਾ ਰੱਖਣ ਨੂੰ ਵੀ ਕੋਈ ਚੀਜ਼ ਬਣਾਉਣੀ ਹੈ ਯਾਰ।
ਯਾਰ ਸਰ,
ਹੈਂ?
ਹਾਂ,
ਆਹ ਕੰਧ ਨੀਵੀਂ ਕਰਨੀ ਜੀ, ਕੰਧ
ਜਿੰਦਰਾ ਰੱਖਣ ਨੂੰ ਵੀ ਕੋਈ ਚੀਜ਼ ਬਣਾਉਣੀ।
ਤੇਰਾ ਕਮਾ ਤੇਰੇ ਆ ਆ ਬਣਾਇਆ।
ਰੱਖ ਦਿਓ, ਕੰਧ ਨੀਵੀਂ ਨਾਲ ਕੰਧ ਤੇ ਜਿੰਦਾ ਰੱਖ।
ਸੋਨੂੰ ਕੰਧ 'ਚ ਮੋਹਰਾ ਕਰਵਾ ਲਾਂਗੇ ਕੁੰਦਰ, ਸੋਨੂੰ ਕੰਧ 'ਚ ਮੋਹਰਾ ਜਿਹਾ ਕਰਵਾ ਲਾਂਗੇ ਇੱਕ।
ਅੱਛਾ, ਫੇਰ
ਫੇਰ ਕੀ ਜਿੰਦਾ ਰੱਖ ਲਿਆ ਕਰਾਂਗੇ। ਤੁਸੀਂ ਕੁਲਵਿੰਦਰ ਨੂੰ ਝਾੜੂ ਦਿੰਦੇ ਵੇਖੀ ਜਾਓ, ਚੈਨਲ ਨੂੰ ਸਬਸਕ੍ਰਾਈਬ ਨਾ ਕਰਿਓ, ਨਾਲੇ ਵੀਡੀਓ ਨੂੰ ਲਾਈਕ ਨਾ ਕਰਿਓ। ਹੋਰ ਕੱਲ ਪਰਮਜੀਤ ਭੈਣ ਕਹਿੰਦੀ ਮੈਂ ਸਦਕੇ ਨਹੀਂ ਮੇਰਾ ਭਾਈ ਕਿੱਦਾਂ ਬੈਠਾ, ਕਹਿੰਦੀ ਕਾਊਂਟਰ ਕੋਲ ਭੋਲਾ ਜਿਹਾ ਬਣ ਕੇ। ਮੈਂ ਭੋਲਾ ਨਹੀਂ ਹੈਗਾ, ਗੋਲਾ ਇਹ ਗੋਲਾ ਹੈ। ਕਹਿੰਦੀ ਦੇਖ ਮੇਰਾ ਭਾਈ ਕਿੱਦਾਂ ਬੈਠਾ ਭੋਲਾ ਜਿਹਾ ਬਣ ਕੇ। ਕਹਿੰਦੇ ਕੱਲ ਸਰਬਜੀਤ ਭੈਣ ਅਸੀਂ ਰਾਜੋ ਸੂਟਾਂ ਲਾਈਵ ਹੋਈ ਆ ਨਾ, ਮੈਂ ਜਿਹੜਾ ਜਿਹੜਾ ਪਸੰਦ ਹੈ ਚੱਕ ਲਓ। ਮੈਂ ਕਿਹਾ ਵੀ ਰੱਖੜੀ ਦੇ ਦੇਣੇ ਨੇ ਤੁਹਾਨੂੰ ਸੂਟ, ਵੀ ਫਿਰ ਨਾ ਕਿਉਂ ਮੇਰੇ ਭਾਬੀਆਂ ਨੇ ਇਹ ਸੂਟ ਦੇ ਦਿੱਤੇ ਆਪਣੀ ਪਸੰਦ ਦੇ।
ਹੂੰ ਹੂੰ
ਤੇ ਕਹਿੰਦੇ ਨਾ ਕੋਈ ਗੱਲ ਨਹੀਂ, ਭਾਵੇਂ 200 ਵਾਲੇ ਦੇ ਦਿਓ, ਭਾਵੇਂ 100 ਵਾਲੇ ਦੇ ਦਿਓ, ਮੈਂ ਉਹਦੇ 'ਚ ਹੀ ਖੁਸ਼ ਹੋਣਾ ਕਿ ਮੇਰੀਆਂ ਭਾਬੀਆਂ ਨੇ ਸੂਟ ਭੇਜਣੇ ਨਾ।
ਹੂੰ
ਤੇ ਮੈਂ ਕਿਹਾ ਕਈ ਹਾਂ ਉਹ ਨਾਨਾ ਹੁੰਦੀਆਂ ਵੀ ਇਹੋ ਜਿਹੀਆਂ ਨੇ, ਚਾਹੇ ਹੁਣ 2000 ਵਾਲਾ ਤੇ 5000 ਵਾਲਾ ਤਾਂ ਉਹਨੂੰ ਫਿਰ ਵੀ ਨਹੀਂ ਪਸੰਦ ਆਉਂਦਾ ਹੈਗਾ ਹਨਾ।
ਇਹ ਤਾਂ ਗੱਲ ਹੈਗੀ ਹੈ।
ਤੇ ਕਹਿੰਦੇ ਤੂੰ ਮੈਨੂੰ ਸੁਣਾਉਂਦੀ ਆ, ਮੈਂ ਕਿਹਾ ਨਾ ਮੈਂ ਤੁਹਾਨੂੰ ਨਹੀਂ ਸੁਣਾਉਂਦੀ, ਮੈਂ ਤਾਂ ਇੱਕ ਵੀ ਕੀ ਕਹਿੰਦੇ ਨੇ ਜਰਨਲੀ ਗੱਲ ਕਰਦੀ ਆ ਨਾ, ਵੀ ਦੁਨਿਆਵੀ ਗੱਲ ਕਰਦੀ ਆ।
ਹੂੰ
ਤੇ ਫਿਰ ਇਸ ਟੌਪਿਕ ਤੇ ਗੱਲ ਚੱਲਣ ਲੱਗ ਗਈ ਹੈ ਨਾ ਵੀ ਵਾਕਈ ਗੱਲ ਸਹੀ ਏ।
ਪੱਖਾ ਵੀ ਲੈਂਦਾ ਮੈਂ ਤੇਰੇ ਵਾਸਤੇ ਉਹ ਚੱਲੀ ਜਾਂਦਾ।
ਓਕੇ, ਮੇਰੇ ਵਾਸਤੇ ਮੈਂ ਹੀ ਬੈਠਾ ਕਰੂੰਗੀ ਇੱਥੇ, ਚੰਗਾ ਮੈਂ ਵੜਨ ਨਹੀਂ ਦੇਣਾ ਕਿਸੇ ਨੂੰ ਫਿਰ ਇੱਥੇ ਹੁਣ, ਤੁਹਾਨੂੰ ਖਾਸ ਕਰਕੇ ਹੈ।
ਹੂੰ
ਤੇ ਵਾਕਈ ਇਹ ਗੱਲ ਸਹੀ ਹੈ ਜੀ ਹਨਾ। ਇੱਧਰ ਮੇਰਾ ਅੱਜ ਪਰਨਾ ਵੀ ਬੜਾ ਖੱਟਾ ਪੀਲਾ ਲਿਆ ਹੋਇਆ ਸਰੋਪਾ ਹੈ ਜੀ ਇਹ। ਤੇ ਵੀ ਹੁਣ ਜਿਵੇਂ ਦਿਨ ਚੱਲ ਰਿਹਾ ਤੀਆਂ ਦੇ, ਸੰਧਾਰਿਆਂ ਦੇ, ਤੀਆਂ ਰੱਖੜੀਆਂ ਆਉਣੀਆਂ ਨੇ, ਸੰਧਾਰੇ ਦੇਣ ਜਾਣਾ ਹਨਾ ਸਾਰਿਆਂ ਨੇ। ਤੇ ਮੈਂ ਉਹਨਾਂ ਭੈਣਾਂ ਨੂੰ ਰਿਕੁਐਸਟ ਕਰੂੰਗੀ ਵੀ ਪਹਿਲੀ ਗੱਲ ਤਾਂ ਇਹ ਵੀ ਜਿਹੜੀਆਂ ਭੈਣਾਂ ਨੇ ਜਾਂ ਭਾਬੀਆਂ ਨੇ ਜਾਂ ਮਾਵਾਂ ਨੇ ਨਾ ਸੰਧਾਰੇ ਲੈ ਕੇ ਜਾਣੇ ਆ ਭਰਾਵਾਂ ਨੇ, ਤੇ ਵੀ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਆਪਣੀ ਪਹੁੰਚ ਤੋਂ ਵੱਧ ਹੋ ਕੇ ਨਾ ਕਰੋ ਹਨਾ, ਵੀ ਅੱਡੀਆਂ ਚੁੱਕ ਕੇ ਫਾਹ ਲਓ। ਜਿੰਨੀ ਕੁ ਕਿਸੇ ਦੀ ਪਹੁੰਚ ਹੁੰਦੀ ਹੈ ਦੇਖੋ ਹਨਾ, ਜੇ ਕਿਸੇ ਦੀ ਸੂਟ ਦੀ ਪਹੁੰਚ 500 ਵਾਲੀ ਜਾਂ ਕਿਸੇ ਦੀ 5000 ਵਾਲੀ ਹੈ ਨਾ, ਤਾਂ ਉਹ ਕਹਿੰਦੇ ਵੀ ਥੋੜ੍ਹਾ ਕਰ ਲਓ ਪਰ ਵਧੀਆ ਕਰ ਲਓ, ਜੇ ਕੋਈ ਚੀਜ਼ ਦੇ ਕੇ ਆਓਗੇ ਤੇ ਵਰਤਣ ਵਾਲੀ ਦਿਓ ਹਨਾ। ਤੇ ਸੈਕਿੰਡ ਗੱਲ ਦੇਖੋ ਹਨਾ, ਇੱਦਾਂ ਹੁੰਦਾ ਕਿ ਧੀਆਂ ਨੇ ਵੀ ਇਹ ਇੱਕ ਮਾਣ ਹੁੰਦਾ ਕਿ ਪੇਕਿਆਂ ਤੋਂ ਕੋਈ ਚੀਜ਼ ਆਉਣੀ ਹੈ ਨਾ। ਹੁਣ ਸਾਨੂੰ ਬਹੁਤ ਚਾਅ ਹੁੰਦਾ ਵੀ ਸਾਨੂੰ ਪੇਕਿਆਂ ਤੋਂ ਕੋਈ ਸੰਧਾਰਾ ਆਵੇ, ਪਰ ਕੀ ਕਰੀਏ ਹਨਾ, ਸਾਡੀ ਮਾਂ ਵੀ ਉਰੇ ਬੈਠੀ, ਸਾਡਾ ਭਾਈ ਉੱਥੇ ਐਡੀ ਦੂਰ ਹਨਾ, ਤੇ ਉਹ ਕਹਿ ਦਿੰਦਾ, ਫਿਰ ਸਾਨੂੰ ਐਂ ਹੁੰਦਾ ਵੀ ਨਹੀਂ ਉਹਦੇ ਆਪਦੇ ਹੀ ਖਰਚੇ ਨੇ ਹਨਾ, ਵੀ ਕਿਉਂ ਤੂੰ ਵੀ ਐਵੇਂ ਉਹ ਕਰਨਾ ਫਾਲਤੂ ਖਰਚਾ। ਤੇ ਆਪਾਂ ਕਦੀ ਇਹਨਾਂ ਸ਼ੋਸ਼ੇਬਾਜ਼ੀਆਂ 'ਚ ਪਏ ਨਹੀਂ ਹੈਗੇ, ਬਟ ਉਹਦਾ ਖੁਸ਼ੀ ਜਿਹੀ ਹੁੰਦੀ ਜਦੋਂ ਕੋਈ ਚੀਜ਼ ਆਉਂਦੀ ਹੈ। ਇੱਧਰ ਆ ਜਾਓ ਮੇਰੇ ਕੋਲ, ਵੀਡੀਓ ਬਣਾ ਲਈਏ। ਤੇ ਮੈਂ ਉਹਨਾਂ ਨਨਾਣਾਂ ਨੂੰ ਵੀ ਕਹੂੰਗੀ ਵੀ ਜਿਹੜੇ ਤੁਹਾਡੇ ਭਰਾ ਭਰਜਾਈਆਂ ਸੰਧਾਰਾ ਲੈ ਕੇ ਆਉਂਦੇ ਨੇ ਹਨਾ ਕੁੰਦਰ, ਜਾਂ ਤੁਹਾਡੇ ਮਾਂ ਪਿਓ ਲੈ ਕੇ ਆਉਂਦੇ ਨੇ, ਤਾਂ ਤੁਸੀਂ ਵੀ ਖੁਸ਼ੀ ਨਾਲ ਹਨਾ ਉਹ ਚੀਜ਼ਾਂ ਨੂੰ ਐਕਸੈਪਟ ਕਰਿਆ ਕਰੋ ਵੀ ਸਾਡੇ ਪੇਕੇ ਸਾਡੇ ਵਾਸਤੇ ਕੁਛ ਲੈ ਕੇ ਆਏ ਨੇ, ਚਾਹੇ ਕਹਿੰਦੇ ਨੇ ਵੀ 5 ਰੁਪਏ ਦੀ ਚੀਜ਼ ਲੈ ਕੇ ਆਏ ਹੋਣ ਹਨਾ, ਤੇ ਉਹਦੇ 'ਚ ਇੰਨੀ ਖੁਸ਼ੀ ਕਰਿਆ ਕਰੋ।
ਹੂੰ
ਤੇ ਉਹਨਾਂ ਸਹੁਰਿਆਂ ਨੂੰ ਵੀ ਮੈਂ ਬੇਨਤੀ ਕਰੂੰਗੀ ਜਿਹੜੇ ਵੀ ਆਪਣੀਆਂ ਕੁੜੀਆਂ ਨੂੰ ਕਹਿੰਦੇ ਤੇਰੇ ਪੇਕੇ ਕੀ ਦੇ ਕੇ ਗਏ, ਤੇਰੇ ਪੇਕੇ ਕੀ ਦੇ ਕੇ ਆਹ ਦੇ ਕੇ ਗਏ ਨੇ, ਆਹ ਕੋਈ ਸੂਟ ਹੈ, ਬੱਚੇ ਤਾਂ ਐਵੇਂ ਕਹਿੰਦੇ ਕੀ ਇਹ ਤਾਂ ਕੁੱਤਿਆਂ ਦਾ ਖੱਫਣ ਹੈ ਤੇ ਫਲਾਣਾ ਹੈ ਤੇ ਢਿਮਕਾ ਹੈ। ਇੱਦਾਂ ਨਾ ਕਰਿਆ ਕਰੋ ਹਨਾ। ਦੇਖੋ ਜਿਹਦੀ ਜਿੰਨੀ ਪਹੁੰਚ ਹੁੰਦੀ ਉਹ ਓਨਾ ਕਰਦਾ ਹੈ, ਠੀਕ ਆ, ਆਪ ਪਹੁੰਚ ਤੋਂ ਵੱਧ ਹੀ ਕਰਦਾ ਅਗਲਾ ਹਨਾ।
ਹੂੰ
ਕੋਈ ਨਹੀਂ ਚਾਹੁੰਦਾ ਹੈਗਾ ਕਿ ਮੈਂ ਆਪਦੀ ਬੇਇੱਜ਼ਤੀ ਕਰਾਵਾਂ ਹਨਾ, ਮੈਂ ਆਪਣੀ ਧੀ ਭੈਣ ਨੂੰ ਮਾੜਾ ਦੇ ਕੇ ਆਵਾਂ।
ਜਿਵੇਂ ਦਾ ਅਗਲੇ ਨੂੰ ਲੱਗਦਾ ਹੈ ਕਿ ਮੈਂ ਆਹ ਚੀਜ਼ ਲਈ ਏ ਜਾਂ ਮੈਂ ਕੋਈ ਫਰੂਟ ਲਿਆ ਜਾਂ ਕੋਈ ਮੈਂ ਮਿਠਾਈ ਲਈ ਜਾਂ ਮੈਂ ਕੋਈ ਕੱਪੜੇ ਲਏ, ਸਾਰੇ ਹੀ ਆਪਣੀ ਜਾਨ ਵਿੱਚ ਵਧੀਆ ਲੈਂਦੇ ਆ, ਹਨਾ, ਤੇ ਖੁਸ਼ੀ ਨਾਲ ਲੈਂਦੇ ਨੇ। ਇਸ ਕਰਕੇ ਤੁਸੀਂ ਵੀ ਅੱਗੋਂ ਖੁਸ਼ੀ ਨਾਲ ਸਵੀਕਾਰ ਕਰੋ। ਤੇ ਦੇਖੋ, ਲੈਣਾ ਦੇਣ ਨਾਲ ਨਹੀਂ ਕਿਸੇ ਨੇ ਵਰਤਣਾ ਹੈਗਾ, ਭੈਣ ਭਾਈਆਂ ਨਾਲ ਵਰਤਣਾ, ਹਨਾ। ਜੇ ਤੁਹਾਡੇ ਚਾਰ ਭੈਣ ਭਾਈ ਹੋਣਗੇ ਤਾਂ ਤੁਸੀਂ ਵਰਤੋਗੇ। ਲੈਣ ਦੇਣ ਦਾ ਕੀ ਹੈ, ਤੁਸੀਂ ਹੁਣ ਆਪਦੇ ਘਰਾਂ 'ਚ ਕਿਹੜਾ ਅਸੀਂ ਕੁਝ ਪਾਉਂਦੇ ਖਾਂਦੇ ਨਹੀਂ ਹੈਗੇ, ਹਨਾ।
ਸਹੀ ਗੱਲ ਹੈ।
ਤੇ ਇਸ ਕਰਕੇ ਲੈਣ ਦੇਣ ਪਿੱਛੇ ਨਾ ਜਾਇਆ ਕਰੋ ਵੀ ਫਲਾਣੇ ਨੇ ਸਾਨੂੰ ਆਉਣ ਦਿੱਤਾ। ਅੱਧੀਆਂ ਰਿਸ਼ਤੇਦਾਰੀਆਂ ਇਸੇ ਕੰਮਾਂ ਕਰਕੇ ਛੁੱਟ ਜਾਂਦੀਆਂ ਨੇ ਵੀ ਫਲਾਣਾ ਆਇਆ ਸੀ, ਕੁਝ ਦੇ ਕੇ ਨਹੀਂ ਗਿਆ, ਢਿਮਕਾ ਆਇਆ ਸੀ, ਕੁਝ ਲੈ ਕੇ ਨਹੀਂ ਆਇਆ, ਹਨਾ। ਤੇ ਬੰਦਾ ਨਾ ਇਸ ਤੋਂ ਇਹਨਾਂ ਚੀਜ਼ਾਂ ਤੋਂ ਜਾਂਦਾ ਡਰਦਾ ਨਾ, ਕਿਤੇ ਜਾਂਦਾ ਹੀ ਨਹੀਂ। ਅਗਲਾ ਕਹਿੰਦਾ ਛੱਡ ਪਰਾਂ। ਕਈ ਮਾਤੜ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਘਰਾਂ 'ਚ ਕਿਰਾਏ ਮਾੜੀ ਮੁਸ਼ਕਲ ਨਾਲ ਮਿਲਦੇ ਆ, ਹਨਾ। ਤੇ ਜੇ ਅਗਲਾ ਜਾਂਦਾ ਤਾਂ ਅਗਲਾ ਕਿਰਾਏ ਦੀ ਸੋਚ ਹੁੰਦੀ ਅਗਲੇ ਨੂੰ ਵੀ ਕਿਰਾਇਆ ਲਾ ਕੇ ਜਾਣਾ, ਫਿਰ ਅਗਲਾ ਕਹਿ ਦਿੰਦਾ ਵੀ ਹਾਏ ਹੁਣ ਕੁਛ ਲੈ ਕੇ ਵੀ ਜਾਣਾ ਪਊ, ਫਿਰ ਉੱਥੇ ਕੁਝ ਜਵਾਕਾਂ ਨੂੰ ਵੀ ਦੇਣਾ ਪਊਗਾ। ਇਸ ਕਰਕੇ ਮੇਰਾ ਤੇ ਇਹੀ ਅਸੂਲ, ਮੈਂ ਜਿੱਥੇ ਵੀ ਜਾਂਦੀ ਹਾਂ, ਹਨਾ, ਤੇ ਮੈਂ ਤਾਂ ਇਹੀ ਕਹੂੰਗੀ ਵੀ ਨਾ ਦਈਏ ਤੇ ਨਾ ਲਈਏ, ਠੀਕ ਹੈ। ਜਿੱਥੇ ਬਿਲਕੁਲ ਅਗਲੇ ਦਾ ਹੁੰਦਾ, ਮੈਨੂੰ ਲੱਗਦਾ ਵੀ ਉਹਨਾਂ ਦੀ ਪਹੁੰਚ ਨਹੀਂ ਹੈਗੀ, ਹੈ ਨਾ, ਵੀ 100-50 ਵੀ ਅਗਲੇ ਵਾਸਤੇ ਬੜੀ ਵੱਡੀ ਚੀਜ਼ ਹੋ ਜਾਂਦੀ ਹੈ, ਹਨਾ। ਤੇ ਮੈਂ ਉੱਥੇ ਬਿਲਕੁਲ ਸਾਫ਼ ਮਨਾ ਕਰ ਦਿੰਦੀ ਕਿ ਮੈਂ ਨਹੀਂ ਲੈਣਾ, ਤੁਸੀਂ ਸਾਨੂੰ ਹੱਸ ਕੇ ਬੁਲਾਇਆ, ਚਾਹ ਪਾਣੀ ਪਿਆਇਆ, ਰੋਟੀ ਪਾਣੀ ਖਵਾਇਆ, ਤੇ ਸਾਡੇ ਵਾਸਤੇ ਇਹ ਬੜੀ ਵੱਡੀ ਗੱਲ ਹੈ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਅੱਜ ਦਾ ਟਾਈਮ ਇਦਾਂ ਦਾ, ਕੋਈ ਹੱਸ ਕੇ ਬੁਲਾ ਲੈਂਦਾ ਤੁਹਾਨੂੰ ਤੇ ਉਹ ਬਹੁਤ ਵੱਡੀ ਗੱਲ ਹੈ।
ਉਧਰ ਹੀ ਹੋਣਾ।
ਸਾਨੂੰ ਵੀਡੀਓ ਬਣਾ ਲੈਂਦੇ ਵੈਰੀਆ।
ਵੀਡੀਓ ਫੇਰ ਬਣਾ
ਕਿਉਂ ਬਣਾ ਲੈ ਵੀਡੀਓ ਫੇਰ?
ਪਬਲਿਕ ਸ਼ੋਅ ਨਹੀਂ ਕਰੀ ਦਿੰਦੀ ਸਾਰੇ। ਆਈ ਮੜਾ।
ਆਉਨੇ ਆਉਨੇ ਕਰਦੇ ਆ 2 ਮਿੰਟ।
ਆਇਓ ਤੇ ਲੈ ਕੇ ਆਓ ਸਮਾਂ ਦੀ।
ਚਲੋ।
ਲੈ ਕਹਿੰਦਾ ਲੈ ਵੀ ਲੈ ਕੇ ਆਓ। ਤੇ ਬਸ ਜੀ, ਮੈਂ ਸਾਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਕਰਦੀ ਹਾਂ ਵੀ ਤੁਹਾਨੂੰ ਜਿਹੜੇ ਸੰਧਾਰੇ ਆਉਣਗੇ, ਖੁਸ਼ੀ ਖੁਸ਼ੀ ਐਕਸੈਪਟ ਕਰਿਓ, ਹਨਾ। ਤੇ ਉਹਨਾਂ ਸੱਸਾਂ ਸਹੁਰਿਆਂ ਨੂੰ ਵੀ ਕਹਿੰਦੀ ਆ, ਹਨਾ, ਵੀ ਸਾਰੇ ਜਣੇ ਯਾਰ ਪਿਆਰ ਨਾਲ ਇਹ ਚੀਜ਼ ਨੂੰ ਐਕਸੈਪਟ ਕਰਿਓ ਵੀ ਜੇ ਸਾਡੀ ਨੂੰਹ ਦੇ ਪੇਕੇ ਕੁਝ ਲੈ ਕੇ ਆਏ ਤਾਂ ਵਧੀਆ ਲੈ ਕੇ, ਉਹਨਾਂ ਦਾ ਵੀ ਇੱਜ਼ਤ ਮਾਣ ਵਧੀਆ ਕਰੋ, ਉਹਨਾਂ ਦਾ ਵੀ ਦਿਲ ਖੁਸ਼ ਹੋਵੇ। ਜ਼ਰੂਰੀ ਨਹੀਂ ਕਿ ਪੇਕਿਆਂ ਦਾ ਹੀ ਬਣਦਾ ਵੀ ਪੇਕੇ ਲੈ ਕੇ ਜਾਣ ਅੱਗੋਂ, ਹਨਾ, ਤੇ ਕੁੜੀ ਦੇ ਸਹੁਰੇ ਪੁੱਛਣ ਨਾ, ਹਨਾ। ਕਈ ਦੇਖੇ ਮੈਂ ਇਦਾਂ ਦੀਆਂ ਗੱਲਾਂ ਬਹੁਤ, ਮੈਨੂੰ ਫੋਨ ਕਾਲ ਵੀ ਆਉਂਦੇ, ਮੈਸੇਜ ਵੀ ਆਉਂਦੇ ਨਾ ਵੀ ਸਾਡੇ ਪੇਕੇ ਆਏ ਤੇ ਸਾਡੇ ਸਹੁਰਿਆਂ ਨੇ ਅੱਗੋਂ ਉਹਨਾਂ ਨੂੰ ਪੁੱਛਿਆ ਨਹੀਂ, ਤੇ ਨੂੰਹ ਨੂੰ ਇੰਨਾ ਆਰਡਰ ਨਹੀਂ ਕਿ ਆਪਣੀ ਮਰਜ਼ੀ ਨਾਲ ਕੋਈ ਚਾਹ ਪਾਣੀ ਵੀ ਚੰਗਾ ਕਰਕੇ ਪਿਆ ਦੇ, ਹਨਾ। ਤੇ ਦੇਖੋ, ਜਿੰਨੀ ਤੁਹਾਨੂੰ ਇੱਜ਼ਤ ਵੀ ਮਿਲਣੀ ਚਾਹੀਦੀ ਹੈ ਨਾ ਬਣਦੀ, ਤਾਂ ਉਨੀ ਹੀ ਪੇਕਿਆਂ ਨੂੰ ਮਿਲਣੀ ਚਾਹੀਦੀ, ਧੀ ਦੇ ਪਰਿਵਾਰ ਨੂੰ ਵੀ ਉਨੀ ਇੱਜ਼ਤ ਮਿਲਣੀ ਚਾਹੀਦੀ, ਠੀਕ ਹੈ। ਇਸ ਕਰਕੇ ਸੋਚ ਨੂੰ ਬਦਲੋ, ਅੱਗੇ ਵਧੋ, ਲੈਣਾ ਦੇਣਾ ਇੱਥੇ ਹੀ ਰਹਿ ਜਾਣਾ, ਭੈਣ ਭਰਾਵਾਂ ਬਿਨਾਂ ਨਹੀਂ ਜੇ ਸਰਦਾ ਹੈਗਾ, ਹਨਾ। ਤੇ ਇਸ ਕਰਕੇ ਭੈਣ ਭਰਾਵਾਂ ਨਾਲ ਵੱਧ ਤੋਂ ਵੱਧ ਪਿਆਰ ਰੱਖੋ। ਹੁਣ ਅਸੀਂ ਆ ਜਿਵੇਂ ਇਕੱਠੇ ਰਹਿੰਦੇ, ਅਸੀਂ ਲੜ ਵੀ ਪੈਂਦੇ, ਹੱਸ ਵੀ ਪੈਂਦੇ, ਸਾਡਾ ਸਰਦਾ ਹੀ ਨਹੀਂ ਇੱਕ ਦੂਜੇ ਬਗੈਰ, ਹਨਾ, ਉਹ ਕਿ ਨਹੀਂ? ਤੇ ਹੁਣ ਸਾਰਾ ਕੁਝ ਹੀ ਕਰਨਾ ਪੈਂਦਾ ਜੀ, ਇਹ ਦੁਨੀਆਦਾਰੀ ਏ, ਨਾ ਲੜੇ ਬਗੈਰ ਸਰੇ ਤੇ ਨਾ ਹੀ ਸਾਰਾ ਦਿਨ ਹੱਸੇ ਬਗੈਰ ਸਰਦਾ, ਠੀਕ ਹੈ।
ਹੋਣਾ ਪੈਂਦਾ ਹੈ।
ਹੁਣ ਦੇਖੋ ਮੇਰਾ ਮੂੰਹ ਸੁੱਤੀ ਉੱਠੀ ਤੇ ਮੈਂ ਆਈ ਸੀ, ਕਿਉਂਕਿ ਰਾਤ ਮੈਨੂੰ ਰਾਉਂਡ 3, 3:30, 4 ਵੱਜ ਗਏ ਸੀ। ਫਿਰ ਮੈਂ ਹਾਰ ਕੇ ਪਾਠ ਲਾਇਆ, ਪਾਠ ਸੁਣ ਕੇ ਮੈਂ ਅੱਧਾ ਪੌਣਾ ਘੰਟਾ, ਤੇ ਫਿਰ ਮੈਨੂੰ ਪਾਠ ਸੁਣਦੇ ਸੁਣਦੇ ਫਿਰ ਮੈਨੂੰ ਨੀਂਦ ਪਈ, ਤੇ ਇੰਨੇ ਨੂੰ ਦਿਨ ਚੜ ਗਿਆ ਜੀ, ਤੇ ਦਿਨ ਚੜ ਗਿਆ ਤੇ ਫਿਰ ਅਸੀਂ ਉੱਠ ਗਏ ਤੇ ਹੁਣ ਉਧਰ ਘਰ ਬੁਲਾਇਆ। ਲਓ ਫੜੋ ਉਧਰ ਕੈਮਰਾ ਚੱਕੋ, ਆਪਣੇ ਤੇ ਵੀ ਲਾ ਲਓ।
ਮੈਂ ਲਾ ਲਿਆ ਸਵੇਰੇ। ਹਾਂਜੀ, ਦੱਸੋ।
ਜਵਾਨ ਹੋ ਰਹੀ ਹੈ ਤੂੰ ਦੇਖਾ।
ਕੀ ਹੋ ਰਿਹਾ ਜਵਾਨ?
ਆ ਗਿਆ ਕੁਲਵੀਰ, ਆਇਓ।
ਕੀ ਗੱਲ ਕੀਤੀ ਆ?
ਆਇਓ ਭਾਈ ਸਾਰੇ ਗਵਾਹ ਆ ਜਾਓ ਸਾਰੇ।
ਹਾਂਜੀ।
ਜਿੱਦੇ ਤਾਂ ਕਿਹਾ ਦੀ ਕਹਿੰਦਾ ਲੈਂਟਰ ਪਾਤਾ, ਤੈਨੇ ਕੀ ਆਖਿਆ ਦੀ ਇੱਕ ਮਹੀਨੇ ਬਾਅਦ?
ਹਾਂ ਵੀ।
ਵੀ ਇੱਕ ਮਹੀਨਾ ਸੀ।
ਨਹੀਂ, ਮੈਨੂੰ ਦੱਸੋ, ਗੱਲ ਦੱਸੋ ਫਿਰ ਮੈਂ ਹਾਂ ਨਾ ਕੀ ਹਾਮੀ ਭਰੂੰਗਾ।
ਤੁਸੀਂ ਨੇ ਕੀ ਆਖਿਆ ਸੀ, ਤੁਸੀਂ ਲੈਂਟਰ ਪਾ ਤੁਹਾਡਾ ਛੇਤੀ ਛੇਤੀ ਵੀ ਅਸੀਂ ਇੱਕ ਮਹੀਨਾ ਨੂੰ ਛੇੜਦੇ ਨਹੀਂ।
ਹਾਂ, ਛੇੜਦੇ ਹਾਂ।
ਹੋਈ ਤੀ ਜਵਾਨ ਹਾਂ।
ਇੱਕ ਮਹੀਨਾ, ਇੱਕ ਮਹੀਨਾ।
ਹਾਂ ਹਾਂ।
ਅੱਛਾ, ਤੇ ਵਿੱਚ ਉਹ ਗੱਲ ਹੋਈ ਸੀ ਬਾਹਰ ਦੀ ਕੰਧ ਦੀ ਕਿ ਉਹ ਕਰਕੇ ਜਾਇਓ।
ਨਾ ਹੋਈ ਤਾਂ ਨਹੀਂ ਦੀ,
ਕੋਈ ਗੱਲ ਨਹੀਂ ਹੋਈ,
ਆ ਦੇਖ
ਕੋਈ ਗੱਲ ਤਾਂ ਹੋਈ ਤਾਂ ਨਹੀਂ।
ਕਿਸੇ ਦੀ ਗੱਲ ਨਹੀਂ ਹੋਈ।
ਸਾਰੇ ਮੁੱਕਰਨ
ਨਾ ਨਾ
ਤੇ ਨਹੀਂ ਤੇ
ਡਏ।
ਨਾ ਨਾ ਨਾ,
ਕੰਧ ਮਰਨੇ ਉਹ ਕਰਨੀ ਨਹੀਂ।
ਹਾਂ,
ਨਹੀਂ ਨਹੀਂ, ਜਿਹੜੀ ਜਵਾਨ ਹੋਈ ਉਹ ਗੱਲ ਦੀ।
ਜ਼ਬਾਨ ਦਾ ਕੀ, ਅੱਜ ਕੱਲ ਜ਼ਬਾਨ ਲੋਕਾਂ ਦੀ ਮਿੰਟ 'ਚ ਫਿਸਲ ਜਾਂਦੀ, ਮੁੱਕਰ ਜਾਂਦੇ ਲੋਕ।
ਨਾ ਨਾ, ਕੋਈ ਗੱਲ ਨਹੀਂ, ਚੱਲ 15 ਦਿਨ ਤੁਹਾਨੂੰ ਦਿੱਤੇ। 15 ਦਿਨ ਤਾਂ ਸਾਨੂੰ, ਨਹੀਂ ਨਹੀਂ, 15 ਦਿਨ ਤਾਂ ਸਾਡੇ ਲੈਂਟ ਉਹਨੂੰ ਲੱਗ ਜਾਣਗੇ ਸੁੱਕਣ
ਨਾ ਤਾਂ ਸਾਡੀ
15 ਦਿਨ ਲੈਂਟਰ ਖੁੱਲਣ ਲੱਗੂਗਾ।
ਚ।
ਮੈਂ ਕਿਹਾ ਜਿੰਨਾ ਚਿਰ ਤੁਸੀਂ ਲੈਂਟਰ ਪਾਓਗੇ, ਜਦੋਂ ਨੈਕਸਟ ਡੇ ਮੈਂ ਕਿਹਾ ਤੁਸੀਂ ਕੰਧ ਕਰ ਦਿਓ, 2
ਹਾਂ,
ਹਾਂ, ਜਾਓ।
ਦਿਨਾਂ 'ਚ ਕੰਧ ਹੋ ਜਾਊ, ਤੁਸੀਂ ਜਾਓ। ਮੈਂ ਕਿਹਾ ਤੁਸੀਂ ਲੈ।
ਨਾ, ਜਿਹੜੀ ਜਵਾਨ ਹੋਈ ਲੈਂਟਰ ਪਾ ਕੇ ਇੱਕ ਮਹੀਨਾ ਨੂੰ ਛੇੜਦੇ ਨਹੀਂ, ਉਹ ਗਾਣਾ
ਨਹੀਂ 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 ਨਹੀਂ।
ਇੱਕ ਮਹੀਨੇ ਦਾ ਕਿਉਂ ਲੈਂਟਰ 15 ਦਿਨ ਹੁੰਦਾ, ਇੱਕ ਮਹੀਨੇ ਤੋਂ ਕੀ ਕਰਾਉਣਾ
ਗਵਾਹ ਗਵਾਹ ਖੜਾ ਦੇ ਸਾਹਮਣੇ ਹਟ ਲਵੇ।
ਹਾਂ,
ਤੁਸੀਂ?
ਐ
ਇੱਧਰ ਦੇਖੋ ਜੀ, ਉਹ ਦੇਖ ਸਾਰੇ ਉਹਦੇ ਪੱਕੇ ਖੜੇ ਹੋਏ ਨੇ।
ਆਈ ਦੇ ਛੇੜੇ ਹੋਏ ਨੇ, ਆ ਖੜੇ ਹੋਏ।
ਆ ਮੈਂ ਤਾਂ ਲੈਂਟਰ ਤੋਂ ਕਿਹਾ
ਨਾ ਨਾ ਨਾ।
ਇਹ ਤਾਂ ਜਵਾਕ ਵਿਚਾਰਾ
ਸੀਗਾ, ਲੈਂਟਰ ਤੋਂ ਬਾਅਦ ਬਿਲਕੁਲ ਲਾਇਓ।
ਇਹ ਆ ਗਿਆ ਜੀ ਹੁਣ ਕੰਜਰ, ਤੂੰ ਕੰਜਰ
ਭੋਲਾ ਏ, ਇਹਨੂੰ ਕੀ ਪਤਾ।
ਵੇ,
ਕਹਿੰਦੀ ਸੀ, ਆ ਗਿਆ।
ਮੈਂ ਕਿਹਾ ਕਿਹੜੇ ਕੰਜਰ ਨੇ ਕਿਹਾ? ਕਹਿੰਦਾ ਉਹ ਕੰਜਰ ਨੇ ਕਿਹਾ। ਕਹਿੰਦਾ
ਨਾ।
ਉਹ ਤਾਂ ਕਹਿਣ ਦੀ ਗੱਲ ਹੁੰਦੀ ਹੈ ਵੈਸੇ ਤਾਂ।
ਨਾ ਨਾ, ਇਹ ਗੱਲ ਕਹਿਣ ਦੀ ਹੁੰਦੀ। ਮੈਂ ਕਹਿੰਦਾ ਨਹੀਂ, ਲੈ ਭਾਈ ਤੁਸੀਂ 5-7 ਦਿਨ ਫ੍ਰੀ।
ਗੁੱਸਾ ਨਹੀਂ ਕਰਦੇ, ਭਖਾਉਣੇ ਤੁਸੀਂ। ਮੈਂ ਕਹਿ ਤੇ ਰਹੀ ਵੀ ਜ਼ਬਾਨ ਦਾ ਕੀ ਹੈ, ਜ਼ਬਾਨ ਦਾ ਲੋਕੀ ਵੱਡੇ ਵੱਡੇ ਸੌਦੇ ਕਰਕੇ ਮੁੱਕਰ ਜਾਂਦੇ ਨੇ।
ਮੇਰੇ ਤੋਂ ਜ਼ਬਾਨ ਫਿਸਲ ਗਈ।
ਆਪਣਾ ਅਸੀਂ ਨਹੀਂ ਜ਼ਬਾਨ ਅਸੀਂ ਕਰਕੇ ਮੁੱਕਰ ਜਾਂਦੇ ਆ।
ਵੇ ਜ਼ਬਾਨ ਤੋਂ ਤਾਂ ਮੰਤਰੀ ਮੁੱਕਰ ਜਾਂਦੇ ਨੇ,
ਹੋਰ
ਮੰਤਰੀ ਦਾ ਕੀ ਆ ਫਿਰ?
ਆਪਾਂ ਕਿੱਥੇ।
ਉਹ ਤਾਂ ਉਹਨਾਂ ਦੀ ਤਾਂ ਗੱਲ ਹੀ ਛੱਡ ਦੇ, ਉਹ ਦੁਨੀਆ ਇਹੀ ਜਿਹੜੀ ਜ਼ਬਾਨ ਤੋਂ ਮੁੱਕਰ ਜਾਂਦੀ ਏ।
ਹੁਣ ਤੁਹਾਨੂੰ 3 ਦਿਨ ਐਕਸਟਰਾ, ਤੁਸੀਂ ਕੰਧ ਕਰਕੇ ਜਾਓ, ਕੰਧ ਕਰਕੇ ਜਾਇਓ।
ਨਾ ਹੁਣ ਆਇਆ ਕਰਦੇ ਜੀ, ਆਪਾਂ ਅੱਗੇ ਨਾ ਕਹਿ ਦਿੰਦੇ ਵੀ ਹਾਂ ਅਸੀਂ ਜੀ ਬਾਉਂਡਰੀ ਕਰ ਦਾਂਗੇ, ਫਿਰ ਆਪਾਂ ਉਹਨਾਂ ਦਾ ਮੁੱਕਰ
ਆਓ ਆਓ
ਅੱਛਾ, ਐ
ਜਾਂਗੇ,
ਭਾਜੀ, ਰਿਕਾਰਡ ਹੋ ਗਿਆ ਭਾਜੀ,
ਕਿਵੇਂ? ਆਹ ਦੇਖ ਲਓ,
ਜ਼ਬਾਨ ਕਰਕੇ ਮੁੱਕਰ ਜਾਂਗੇ।
ਰਿਕਾਰਡ ਹੋ ਗਿਆ। ਨਾ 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 ਨਾ
ਫਿਰ ਆਪਣੇ ਤੋਂ ਉਹਨਾਂ ਲੋਕਾਂ 'ਚ ਫਰਕ ਹੀ ਰਹਿ ਗਿਆ ਹੈ।
ਚੱਲ ਦੇਖਦੇ ਜੀ ਫਿਰ ਕੀ ਬਣਦਾ ਜੀ।
ਚੱਲ ਕੀ ਹੋਣਾ ਇਦਾਂ ਦਾ ਕਾਤੋਂ
ਨਾ, ਹੁਣ ਨਹੀਂ ਜਾਣਾ ਨਾ। ਤੁਸੀਂ ਸਾਡੇ ਗੇਟ ਵਾਲੀ ਜਗ੍ਹਾ ਛੱਡ ਕੇ ਕੰਧ ਕਰ ਦੋ।
ਇਹਦਾ ਮਤਲਬ ਆਪਾਂ ਬੇਜ਼ਬਾਨ ਹੋ ਗਏ ਜੇ ਆਪਾਂ ਲੋਕ।
ਤੁਸੀਂ ਹੋ ਗਈ, ਅਸੀਂ ਤਾਂ ਹੋਏ ਨਹੀਂ,
ਅਸੀਂ ਤਾਂ ਕਿਉਂ ਹੋ ਗਏ? ਅਸੀਂ ਤਾਂ
ਭਾਜੀ ਅਸੀਂ
ਅਸੀਂ ਤਾਂ ਜਮਾਂ ਲੈਂਟਰ ਨਹੀਂ
ਕਿਹਾ।
ਕਿਹਾ ਹੀ ਨਹੀਂ, ਕਿਹਾ ਕੁਲਵਿੰਦਰ ਨੇ ਆ।
ਪਿਆ।
ਕੁਲਵਿੰਦਰ ਕਹਿੰਦਾ ਮੈਂ ਆਹ ਗੱਲ ਤਾਂ ਕਹੀ ਨਹੀਂ ਕੰਧ ਦੱਸੋ ਜੀ।
ਮੇਰਾ ਕਿਹੜਾ ਘਰ ਬਣ ਰਿਹਾ, ਮੈਂ ਕਹਿਤਾ ਚੱਲ।
ਦੱਸੋ ਜੀ।
ਵੇ ਮੇਰਾ ਬੰਦਾ ਤਾਂ ਭੋਲਾ ਜਿਹਾ ਵਿਚਾਰਾ, ਉਹ ਤਾਂ ਕਿਸੇ ਨੂੰ ਕੁਝ ਨਹੀਂ ਕਹਿੰਦਾ, ਉਹ ਤਾਂ ਕਿਤੇ ਡੰਡਾ ਨਹੀਂ ਮਾਰਦਾ ਹੈਗਾ, ਮੈਨੂੰ ਭਾਵੇਂ ਕੁੱਟ ਕੁੱਟ ਕੇ ਦੋਹਰੀ ਕਰ।
ਭੋਲਾ ਬੜਾ ਭੋਲਾ।
ਨਾ, ਉਹ ਤਾਂ ਹਰੇਕ ਘਰ ਵਾਲੀ ਹਰੇਕ ਹੀ ਕਹਿੰਦੀ ਹੁੰਦੀ ਮੇਰੇ ਘਰ ਵਾਲਾ ਵਧੀਆ ਹੈ
ਨਹੀਂ,
ਆਹੋ,
ਵੀ ਭੋਲਾ ਹੈ।
ਭੋਲਾ ਕੋਈ ਵੀ ਨਹੀਂ ਕਹਿੰਦੀ ਅੰਨਿਆ, ਕੋਈ ਕੋਈ ਕਹਿੰਦੀ ਹੁੰਦੀ।
ਭੋਲਾ ਕੌਣ ਕਹਿੰਦੀ ਹੈ, ਖਰਾਬ ਹੀ ਕਹਿੰਦੀ ਹੈ।
ਤੁਸੀਂ ਚੁੱਪ ਕਰਕੇ ਰੱਬ ਨੂੰ ਮੈਂ ਕਿਹਾ ਲੈਂਟਰ ਪਾਓ, ਲੈਂਟਰ ਮੈਂ ਕੰਧ ਕਰੋ, ਸਾਡਾ ਗੇਟ ਲਾਓ,
ਲੈਂਟਰ ਪਾ ਕੇ ਕੰਧ ਕਰ ਦੋ, ਫਿਰ ਤੁਸੀਂ 5 ਦਿਨ ਰੈਸਟ ਮਾਰੋ।
ਲੈ ਫਿਰ ਕੰਮ ਕਰ ਲਈਏ ਕੋਈ।
ਕਰੋ ਕਰੋ ਕੰਮ ਕਰੋ।
ਕਰੋ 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 ਕੰਮ ਕਰੋ।
ਆਇਓ ਇੱਧਰ ਆਇਓ।
ਅਸੀਂ ਵੀ ਅਸੀਂ ਜਾ
ਇੱਧਰ ਆ ਜਾਂਦੇ, ਚਾਲੀ ਲਾਉਣੀ ਹੈ।
ਨਹੀਂ ਆਉਣਾ।
ਕਹਿੰਦਾ ਤੁਹਾਡੀ ਦਿਹਾੜੀ ਬਣਾਤੀ।
ਇਹ ਤਾਂ ਗੱਲ ਹੈਗੀ ਹੈ।
ਹੁਣ ਆਪਾਂ ਪੀਨੇ ਚਾਹ ਪਾਣੀ।
ਅੱਜ ਤਾਂ ਵਧੀਆ ਰੁਪਈਏ ਬਣਨਗੇ ਉਰੇ।
ਆਹਾਂ,
ਕਹਿੰਦਾ ਅੱਜ ਤਾਂ ਵਧੀਆ ਰੁਪਈਏ।
ਅੱਧੇ ਤੂੰ ਲੈ ਲਈ।
ਯਾਰ ਅੱਜ ਗਾਠਾਂ ਚ ਗੁੱਠਾ ਵੀ ਸਾਫ਼ ਕਰੋ, ਨਾਲ ਲੱਗਦਾ ਕੋਈ ਨਾ ਕੋਈ। ਐ ਉਹਨੂੰ ਸੀਮਟ ਲਾਉਣਾ ਔਖਾ ਹੋ ਜੂ ਬਹੁਤ, ਇਹਦਾ ਨਾਲ ਹੀ ਗਿੱਲਾ ਕੱਪੜਾ ਲੈ ਕੇ ਮਾਰੀ ਜਾਂਦੇ।
ਹੋਰ ਉਹਦੇ ਨਾਲ ਖੁਰਚਣੀ ਜੀ ਨਾਲ, ਕਿਉਂਕਿ ਆਪਾਂ ਕਿਹੜਾ ਪਲਸਤਰ ਕਰਨਾ, ਨਾਲ ਦੀ ਨਾਲ ਹੀ ਆਹ ਕਰਵਾ ਕੇ ਤੇ ਆਪਾਂ ਨੇ ਉਹ ਕਰਵਾ ਦੇਣੀ ਪੁੱਟੀ।
ਹੋਰ
ਬਸ ਆਹ ਖੂੰਜਿਆਂ 'ਚ ਮਾਰਨਾ ਪਊਗਾ ਇੱਥੇ, ਇੱਥੇ, ਜਿੱਥੇ ਜਿੱਥੇ
ਉਹ ਪਤਾ ਕੀ, ਇਹਦੇ ਵਿੱਚ ਆਹ ਕਰੋ, ਨਾਲ ਹੀ ਗਿੱਲਾ ਕੱਪੜਾ ਮਾਰੀ ਜਾਂਦੇ ਨਾਲ ਤੇ ਕਿੰਨਾ ਕਿੰਨਾ ਸੋਈ
ਹਜੇ ਪੌੜੀ ਚੜ੍ਹਨੀ ਹੈ, ਹਜੇ ਕਿਤੇ ਥੋੜੇ
ਹੋਰ ਪੌੜੀਆਂ ਪੂੜੀਆਂ ਚੜ੍ਹਨੇ ਇਹ।
ਇਹ ਕੀ ਕਹਿੰਦੇ, ਮਹੀਨੇ ਦੀ ਅਸੀਂ ਛੁੱਟੀ ਤੇ ਜਾਣਾ।
ਇਹ ਇੰਨੀ ਕਪੜਾ ਕੱਲ੍ਹ ਨਹੀਂ ਲਿਆਈ।
ਅੱਜ ਕਾਹਨੂੰ, ਕੱਲ੍ਹ ਵਾਲੀਆਂ ਲਾਹ ਕੇ ਦਿੱਤੀਆਂ ਨੇ।
ਅੱਛਾ, ਤਾਂ ਉਧਰ ਕੋਈ ਕੰਧ ਕੁੰਧ ਹੋਈ ਨਹੀਂ ਪਰਲੇ ਪਾਸੇ?
ਕਿੱਧਰ?
ਉਧਰ ਕੋਠੇ ਵਾਲੇ ਪਾਸੇ।
ਕੋਠੇ ਵਾਲੇ ਪਾਸੇ ਨਾਲ ਇੱਟ ਮੰਗਾਈ ਇਹਨਾਂ ਨੇ ਪੱਟੀ ਤੋਂ। ਇਹ ਤਾਂ ਆਹ ਕੰਧ ਨੂੰ ਲੱਗ ਜਾਣੀ ਹੈ, ਇੱਥੇ ਤੱਕ ਕੰਧ ਹੋਣੀ ਹੈ।
ਉਹ ਭਰ ਗਈ, ਪਾਣੀ ਦਾ ਭਰ ਗਿਆ, ਢੋਲ ਭਰ ਗਿਆ। ਪੱਖਾ ਲੈ ਗਏ ਕੱਲ੍ਹ ਬਿਜਲੀ ਵਾਲਾ ਬਾਈ ਤਾਂ ਆਇਆ ਨਹੀਂ।
ਇੱਕ ਪੱਖਾ ਰੱਖ।
ਆਊਗਾ ਅੱਜ।
ਅੱਛਾ, ਅੱਜ ਆਊਗਾ।
ਵੀ ਅੱਜ ਕੀ ਰਹਿ ਗਿਆ ਬਿਜਲੀ ਦਾ ਕੰਮ?
ਬਿਜਲੀ ਕੰਮ ਉਹ ਰਹਿ ਗਈ, ਲਾਈਟਾਂ ਜੇ ਹੋਰ ਲਾਉਣੀਆਂ।
ਲਾਈਟਾਂ ਤੇ ਪਲੱਗ ਪਲੁੱਗ ਰਹਿ ਗਏ।
ਪਲੱਗ ਤਾਂ ਲੱਗ ਗਏ ਸਾਰੇ।
ਬੋਰਡ ਬੋਰਡ ਲੱਗ ਗਏ ਸਾਰੇ?
ਹਾਂ।
ਉਹ ਤਾਰ ਉਧਰ ਓਪਨ ਜਗ੍ਹਾ ਤੋਂ ਪਾ ਰੱਖੀ ਹੈ।
ਓਪਨ ਤਾਂ ਵੈਸੇ ਟੈਂਪਰੇਰੀ ਪਾ ਰੱਖੀ, ਉਹਨੂੰ ਪੰਪ ਕਰਾਂਗੇ ਉਹਨੂੰ ਸੈਟਿੰਗ ਉਹਦੀ।
6 ਮਹੀਨੇ ਚ ਕੀ ਕਮਾਇਆ ਤੁਸੀਂ? 2 ਮਹੀਨੇ ਦੇ ਘਰ ਪਾਉਂਦੇ ਤੁਹਾਨੂੰ ਬਚਤ ਹੀ ਬਚਤ ਸੀ, ਹੈਂ?
ਤਾਂ ਭੇਜ, ਅੱਬਲ ਭੇਜ ਦੇ ਫਿਰ 300 ਰੁਪਏ ਕੀ ਦੇਣਾ।
ਮੈਨੂੰ ਲੱਗਦਾ 3 ਮਹੀਨੇ ਤਾਂ ਹੋ ਗਏ ਤੁਹਾਨੂੰ। 2-3 ਮਹੀਨੇ ਤਾਂ ਹੋ ਹੀ ਗਏ ਬੁਟੀਕ ਨੂੰ, ਹਨਾ?
ਮਿਸਤਰੀ ਹੈਂ? ਕਿਹੜੇ ਮਹੀਨੇ ਚ ਲੱਗੇ ਹਨ ਮਿਸਤਰੀ? ਬੁਟੀਕ ਚ ਲੱਗੇ ਹਨ ਪਹਿਲਾਂ? ਯਾਦ ਹੈ ਕੋਈ?
ਨਾ।
ਵਲੌਗ ਪਾਇਆ ਹੋਣਾ।
ਮੰਮੀ ਨੂੰ ਪੁੱਛ ਕੇ ਦੇਖ ਲਓ।
ਮੰਮੀ ਨੂੰ ਤੇ ਹੋਰ ਨਾ ਪਤਾ ਮੰਮੀ ਨੂੰ।
ਅੱਛਾ। ਬੱਚਿਆਂ ਦਾ ਨਹੀਂ ਚੇਤਾ ਕਰਨਾ।
ਉਹੀ ਤਾਂ ਗੱਲ ਹੈ।
ਬੱਚਿਆਂ ਦਾ ਹੀ ਨਹੀਂ ਚੇਤਾ।
ਇਹ ਤੇ ਪੰਛੀ ਵਾਲਾ ਕੰਮ ਹੋ ਗਿਆ, ਜੰਮ ਕੇ ਆਪ ਉੱਡ ਗਈ।
ਤੇ ਫਿਰ ਆਂਹਦੇ, ਮੈਂ ਰਾਜੇ ਦੀ ਡੇਟ ਦਾ ਆਂਹਦੇ, ਪੁੱਤਰ ਦੀ ਯਾਦ।
ਤੇ ਇਹ ਤਾਂ ਸਰੇਆਮ ਫਰਕ ਕੀਤਾ ਗਿਆ ਨਾ ਧੀਆਂ ਤੇ ਪੁੱਤਰਾਂ ਦੇ ਵਿੱਚ, ਕਿ ਨਹੀਂ?
ਬਸ ਠੀਕ ਹੈ ਫਿਰ, ਤੁਸੀਂ
ਪੁੱਤਰ ਦਾ ਯਾਦ ਸਾਰਾ ਤੇ ਧੀਆਂ ਦਾ ਯਾਦ ਹੁਣ ਇਹ ਧੀਆਂ ਨਹੀਂ ਹੁਣ ਧੀਆਂ ਕੋਲ ਕੀ ਕਰਦੀ, ਪੁੱਤਰ ਕੋਲ ਜਾ ਆਪਣੇ ਕੋਲ।
ਮਨ ਹੀ ਨਹੀਂ ਠੀਕ ਜਦੋਂ ਧੀਆਂ ਗਈਆਂ ਤੇ ਫਿਰ
6800 ਨੂੰ ਅੱਬਲ ਇੱਟ ਹੋ ਗਈ।
ਤੇਰਾ ਫੋਨ ਆਉਣ।
ਜਿੰਨਾ ਚਿਰ ਤੁਸੀਂ ਘਰ ਨਹੀਂ ਪਾਉਂਦੇ, ਇਹਦਾ ਰੇਟ ਵਧੀ ਜਾਣਾ। ਜਿੱਦਣ ਤੁਸੀਂ ਘਰ ਤਾਂ ਹੀ ਤਾਂ ਕਹਿੰਦੀ ਆ।
ਸਾਡੀ ਇੱਟ ਹੀ ਨਹੀਂ ਪੂਰੀ ਹੋ ਰਹੀ। ਕਿੰਨੀ
ਨਹੀਂ, ਆਹ ਇੱਟ ਤੇ ਪੂਰੀ ਹੋ ਜਾਏਗੀ।
ਇੱਟ ਘਰ ਪੈਣ ਦਾ ਕੋਈ ਉਹਦੇ ਖੁੱਡਾ ਥੋੜੀ ਪਾਉਂਦੇ ਆ।
ਜਿਹੜੇ ਹਿਸਾਬ ਨਾਲ ਹੈਗਾ, ਇਹ ਖੁੱਡਾ ਹੀ ਲੱਗਣ ਡਿਆ।
ਆਹੋ, ਖੁੱਡਾ ਹੀ ਲੱਗਣ ਡਿਆ ਸੀ ਉਦੋਂ ਲੱਗਦਾ ਹੀ, ਹੁਣ ਨਹੀਂ ਹੈਗਾ ਖੁੱਡਾ।
30,000 ਦੇ ਇੱਟ ਕਹਿੰਦਾ ਘਰ ਪੈ ਜਾਊਗਾ, ਕਹਿੰਦਾ ਮਿਸਤਰੀ ਕਹਿੰਦਾ। ਤੇ ਆਹ 70,000 ਲੱਗ ਗਈ ਇੱਟ।
ਤੇ ਥੱਲੇ ਨੀਹਾਂ ਕੀ ਲਾਤੀ ਉਹ।
ਇਹਦੀ ਕੈਲਕੂਲੇਸ਼ਨ ਦੇਖ ਲਓ ਮਿਸਤਰੀ ਦੀ ਕਿਹੋ ਜਿਹੀ ਹੈ।
ਨਹੀਂ, ਉਹ ਭਾਜੀ ਹੁਣ ਜਦੋਂ ਸਾਨੂੰ ਕੋਈ ਕਹਿੰਦਾ ਸੂਟ ਇੰਨੇ ਚ ਬਣਾਉਣਾ, ਬਾਅਦ ਚ ਬਣ ਜਾਂਦਾ, ਕੀ ਕਰੀਏ? ਹੈਂ?
ਹਾਂ, ਫੋਰ ਐਗਜ਼ਾਮਪਲ।
ਉਹ ਫੋਰ ਐਗਜ਼ਾਮਪਲ ਸਾਨੂੰ, ਮੈਨੂੰ ਭੈਣਾਂ ਕਈ ਵਾਰ ਕਹਿਣਗੇ, "ਅਮਨ, 30-35 ਤੋਂ ਵਧਿਓ ਨਾ।" ਤੇ ਹੁਣ ਕਈ ਵਾਰ ਧਿਆਨ ਚੋਂ ਨਿਕਲ ਜਾਂਦਾ, ਕੋਈ ਚੀਜ਼ਾਂ ਆਪ ਐਡ ਕਰਨੀਆਂ ਪੈ ਜਾਂਦੀਆਂ ਵੀ ਇੱਥੋਂ ਏਦਾਂ ਕਰਨਾ, ਤੇ ਉਹ 30-35 ਤੋਂ ਕਈ ਵਾਰ 45 ਵੀ ਬਣ ਜਾਂਦਾ ਯਾਰ। ਪੱਕਾ ਫਿਕਸ ਨਹੀਂ ਮੰਨ ਕੇ ਚੱਲੀਦਾ ਹੁੰਦਾ।
ਮੇਰੇ ਵਾਸਤੇ ਵੀ।
ਫਤਿਹ ਨੂੰ ਜ਼ੁਕਾਮ ਲਾਇਆ ਨਾ ਫਤਿਹ ਨੇ ਮੈਨੂੰ, ਉਹਨੇ ਮੇਰਾ ਬੇੜਾ ਗਰਕ ਕੀਤਾ ਰਾਤ।
ਤੇ ਮੇਰੇ ਵਾਸਤੇ ਵੀ ਚਾਹ ਬਣਾ ਦਿਓ ਮਾੜੀ ਜਿਹੀ।
ਚਾਹ ਦਿੰਦੀ ਹਾਂ, ਚਾਹ ਲਿਆਉਂਦੀ, ਮੈਂ ਆਪ ਵੀ ਪੀਣੀ, ਤੁਹਾਨੂੰ ਲਿਆ ਪੀਣੀ ਹੈ।